ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਉੱਪਰ ਹੱਥ ਰੱਖੇ, ਸਤ ਸੰਤੋਖ ਦੇਵੇ ਤੇ ਬਾਕੀ ਆਪੋ ਆਪਣੀ ਜ਼ਿੰਦਗੀ 'ਚ ਖੁਸ਼ੀਆਂ ਮਾਣੋ, ਆਨੰਦ ਮਾਣੋ। ਤੇ ਮੇਰੇ Kaur B Punjabi Darzi channel ਤੇ ਤੁਹਾਡਾ ਸਵਾਗਤ ਹੈ। ਤੇ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ, ਤੇ ਕਮੈਂਟ ਵੀ ਕਰੋ ਤੇ ਲਾਈਕ ਵੀ ਕਰੋ, ਸ਼ੇਅਰ ਵੀ ਕਰੋ। ਤੇ ਬਾਕੀ ਹੋਰ ਆਪਾਂ ਹੁਣ ਜੈਂਪਰ ਦਾ ਗਲਾ ਬਣਾਉਣ ਲੱਗੇ। ਜੈਂਪਰ ਦਾ ਗਲਾ ਮੇਰੇ ਤੇ ਕੱਟ ਹੋ ਗਿਆ ਪਹਿਲਾਂ, ਕਈ ਵਾਰੀ ਹਰ ਇੱਕ ਕੈਂਚੀ ਲੱਗ ਗਈ, ਫੇਰ ਮੈਨੂੰ ਕੱਟਣਾ ਪਿਆ। ਤੇ ਆਹ ਆਪਾਂ ਪੱਟੀ ਜੋੜ ਲਈ, ਜਿੱਦਾਂ ਆਪਾਂ ਜੋੜੀ ਦਾ ਹੀ ਆ ਗਲਾ ਹਨਾ, ਪੱਟੀ ਉੱਤੇ ਲਾ ਲਈ ਆ। ਮੈਂ ਗਲੂ ਨਾ ਲਾਈ ਆ, ਮੇਰੇ ਕੋਲ ਗਲੂ ਪਹਿਲਾਂ ਸੀ, ਹੁਣ ਹੈਗਾ। ਤੇ ਮੈਂ ਅੱਗੇ ਸੀਨ ਵੀ ਲਾ ਲੈਣੀ, ਪਰ ਫਿਰ ਮੈਂ ਸੀਨ ਨਹੀਂ ਲਾਈ ਹੈਗੀ। ਇਹ ਗਲਾ ਮੈਂ ਇੱਦਾਂ ਬਣਾਉਣਾ ਆ, ਇਹ ਗਲਾ ਆਪਾਂ ਬਾਹਰ ਨੂੰ ਇੱਦਾਂ ਸਿੱਟਣਾ ਆ, ਬਾਹਰ ਨੂੰ ਸਿੱਟ ਕੇ ਫਿਰ ਇਹਦੇ ਤੇ ਇੱਥੇ ਮੈਂ ਪਾਈਪਿੰਗ ਲਾਉਣੀ ਦੋਨੀ ਪਾਸੇ। ਇਹ ਹੁਣ ਆਪਾਂ ਪੁੱਠੇ ਪਾਸੇ ਲਾ ਕੇ ਤਾਂ ਸਿੱਧੇ ਪਾਸੇ ਨੂੰ ਆਪਾਂ ਸਿੱਟਣਾ ਇਹ ਗਲਾ ਇੱਦਾਂ ਬਾਹਰ ਨੂੰ। ਤੇ ਹੁਣ ਆਪਾਂ ਇਹਨੂੰ ਲੱਗੇ ਜੋੜਨ, ਤੇ ਕਈ ਵਾਰੀ ਹਰ ਇੱਕ ਤੋਂ ਹੋ ਸਕਦਾ ਆ, ਤਾਂ ਲੱਗੀ ਤਾਂ ਮਾੜੀ ਜਿਹੀ ਕੈਂਚੀ ਸੀ, ਬਹੁਤ ਮੇਰੀ ਕੈਂਚੀ ਤਿੱਖੀ ਆ, ਤੇ ਫਿਰ ਉਹ ਮੈਨੂੰ ਕੱਟਣਾ ਪਿਆ। ਚਲੋ ਕੋਈ ਨਹੀਂ, ਹੁਣ ਆਪਾਂ ਫਿਰ ਇਹਨੂੰ ਏਦਾਂ ਕਰਦੇ ਹਾਂ ਹਨਾ, ਜਿੰਨਾ ਆਪਾਂ ਗਲਾ ਰੱਖਣਾ ਉਨਾ ਗਲਾ ਰੱਖ ਕੇ ਤਾਂ ਇੱਥੇ ਆਪਾਂ ਪਿੰਨਾਂ ਲਾ ਸਕਦੇ ਹਾਂ ਏਦਾਂ, ਇਹਦੇ ਨਾਲ ਜੋੜ ਕੇ ਗਲੇ ਦੇ ਨਾਲ ਤੁਸੀਂ ਗਲਾ ਜੋੜ ਲਓ। ਦਿਸਦਾ ਨਹੀਂ ਹੈਗਾ। ਆਹ ਦੇਖੋ, ਗਲੇ ਨਾਲ ਗਲਾ ਮੈਂ ਜੋੜ ਲਿਆ, ਗਲਾ ਉੱਤੇ ਰੱਖ ਲਿਆ ਬਣਾ ਕੇ, ਕੱਪੜਾ ਲਾ ਕੇ, ਤਾਂ ਆਹ ਥੱਲੇ ਦਾ ਗਲਾ ਨਾਲ ਆ ਕੱਟ ਹੋਇਆ, ਤੁਹਾਨੂੰ ਦੱਸਿਆ ਵੀ ਕੱਟ ਹੋ ਗਿਆ, ਮਿਸਟੇਕ ਲੱਗ ਗਈ। ਤੇ ਇਹ ਹੁਣ ਆਪਾਂ ਕਿੱਦਾਂ ਜੋੜ ਸਕਦੇ, ਇਹ ਵੀ ਮੈਂ ਤੁਹਾਨੂੰ ਦੱਸ ਦਿੰਨੀ ਆ। ਤੇ ਆਪਾਂ ਹਨਾ ਇਹਨੂੰ ਏਦਾਂ ਕਰਨਾ ਆ, ਦੋਨੇ ਪਾਸੇ ਪਿੰਨਾਂ ਲਾਉਣੀਆਂ ਏਦਾਂ, ਜਿੱਥੇ ਆਪਣਾ ਗਲਾ ਆ ਉੱਥੇ ਆਪਾਂ ਏਦਾਂ ਪਿੰਨਾਂ ਲਾ ਲੈਣੀਆਂ। ਆਹ ਦੇਖੋ, ਏਦਾਂ ਪਿੰਨਾਂ ਲਾ ਕੇ ਜਿੰਨਾ ਜਿੰਨਾ ਆਪਾਂ ਮਾਰਜਨ ਰੱਖਣਾ ਉਨਾ ਉਨਾ ਫਿਰ ਮੈਂ ਕੱਟਿਆ, ਫਿਰ ਮੈਨੂੰ ਮਾਰਜਨ ਉਨਾ ਉਨਾ ਕੱਟਣਾ ਪਿਆ। ਤੇ ਇੱਧਰ ਵੀ ਆਪਾਂ ਏਦਾਂ ਕਰਨੀ ਆ। ਤੇ ਇੱਥੇ ਆਪਾਂ ਕਰਨਾ ਜੈਂਪਰ ਦਾ ਸੈਂਟਰ, ਸੈਂਟਰ 'ਚ ਗਲਾ ਆਉਣਾ ਚਾਹੀਦਾ, ਇਹ ਖਿਆਲ ਰੱਖਿਓ ਹਨਾ। ਤੇ ਮੈਨੂੰ ਵੀ ਚੇਤਾ ਭੁੱਲ ਗਿਆ, ਚਲੋ ਮੈਂ ਹੁਣ ਕਰਦੀ ਹਾਂ ਉਹਦੇ। ਤੇ ਇੱਥੋਂ ਆਪਾਂ ਸੈਂਟਰ ਫਿਰ ਲੈਣਾ ਜੈਂਪਰ ਦੇ ਗਲੇ ਦਾ, ਗਲੇ ਦਾ ਸੈਂਟਰ ਲੈ ਕੇ ਫਿਰ ਆਪਾਂ ਉੱਥੇ ਨਿਸ਼ਾਨੀ ਲਾਉਣੀ, ਜਾਂ ਆਪਾਂ ਕੱਟ ਲਾ ਸਕਦੇ, ਜੋ ਮਰਜ਼ੀ ਲਾ ਲਓ, ਉਹ ਤੁਹਾਡੀ ਖੁਸ਼ੀ ਆ।
ਆਹ ਦੇਖੋ, ਆਹ ਸੈਂਟਰ ਹੈ ਇਹਦਾ। ਆਹ ਸੈਂਟਰ 'ਚ ਆਪਾਂ ਹਨਾ ਏਦਾਂ ਸੀਨ ਲਾ ਲੈਣੀ ਆ। ਸੀਨ ਜੇ ਤਾਂ ਤੁਸੀਂ ਨਹੀਂ ਕੱਟਣਾ ਪਹਿਲਾਂ ਤਾਂ ਸੀਨ ਲਾ ਲਓ। ਮੇਰੇ ਤੇ ਕੱਟ ਹੋ ਗਿਆ, ਮਿਸਟੇਕ ਲੱਗ ਗਈ ਆ। ਤਾਂ ਮੈਂ ਹੁਣ ਇਹਨੂੰ ਏਦਾਂ ਦੇਖੋ ਪਿੰਨ ਲਾ ਲਈ ਇੱਥੇ। ਤਾਂ ਜਿਹੜਾ ਇਹਦਾ ਅੱਧ ਆ, ਤਾਂ ਉਧਰੋਂ ਆਪਾਂ ਇਹਦਾ ਅੱਧ ਆ, ਆਪਣੇ ਗਲੇ ਦਾ ਅੱਧ ਕੀਤਾ ਆ, ਤੇ ਉਹ ਆਪਣਾ ਐਨ ਏਦਾਂ ਸੈਂਟਰ 'ਚ ਆਉਣਾ ਚਾਹੀਦਾ ਗੱਭੇ। ਆ ਵੀ ਗੱਭੇ ਆਉਣਾ ਚਾਹੀਦਾ, ਕਿਉਂਕਿ ਫੇਰ ਜੇ ਗੱਭੇ ਆਊਗਾ ਫੇਰ ਗਲਾ ਤੁਹਾਡਾ ਸਹੀ ਬਣਨਾ, ਨਹੀਂ ਤੁਹਾਡਾ ਗਲਾ ਵਿੰਗਾ ਹੋ ਜਾਣਾ ਹੈ। ਹੁਣ ਇੱਕ ਪਿੰਨ ਆਪਾਂ ਇੱਥੇ ਲਾਉਣੀ ਆ, ਕਿਉਂ ਆਪਾਂ ਇਹ ਬਾਹਰਲੇ ਜਿੱਧਰ ਆਪਣਾ ਗਲਾ ਆ ਜੈਂਪਰ ਦਾ, ਉਧਰਲੇ ਪਾਸੇ ਨੂੰ ਆਪਾਂ ਉਲਾ ਦੇਣਾ। ਆਪਾਂ ਗੱਭੇ ਪਹਿਲਾਂ ਪਿੰਨ ਲਾ ਲਈ ਆ ਤੇ ਹੁਣ ਆਪਾਂ ਇੱਥੇ ਲਾ ਲੈਣੀ ਆ। ਨਾਲ ਨਾਲ ਆਪਾਂ ਗਲੇ ਦੇ ਸੀਨ ਇੱਦਾਂ ਲਾਉਂਦੇ ਜਾਣਾ ਆ। ਤੇ ਇੱਥੇ ਆ ਦੇਖੋ ਹੈਨਾ, ਆਪਣਾ ਮਾਰਜਨ ਛੱਡ ਕੇ ਫਿਰ ਜੇ ਤੁਸੀਂ ਪਿੰਨਾਂ ਲਾਈਆਂ, ਤੁਸੀਂ ਪੁੱਠੇ ਪਾਸਿਓਂ ਸੀਨ ਲਾ ਸਕਦੇ ਆ ਤਾਂ ਸਿੱਧੇ ਪਾਸੇ, ਉਹ ਤੁਹਾਡੀ ਖੁਸ਼ੀ ਹੈ, ਜਿੱਦਾਂ ਮਰਜ਼ੀ ਲਾ ਸਕਦੇ ਆ। ਤਾਂ ਜਿੱਦਾਂ ਤੁਹਾਨੂੰ ਸੂਤ ਲੱਗਦਾ। ਕੁਦਰਤੀ ਕੱਟਿਆ 2 ਇੰਚ ਦਾ ਸੀ, ਜੇ 2.5 ਦਾ ਹੁੰਦਾ ਫਿਰ ਗਲਾ ਬਹੁਤ ਮੇਰਾ ਖਰਾਬ ਹੋਣਾ ਸੀਗਾ। ਕਈ ਵਾਰੀ ਹੋ ਜਾਂਦੀ, ਹਰ ਇੱਕ ਤੋਂ ਚੀਜ਼ ਹੁੰਦੀ, ਆਪਾਂ ਇਹ ਨਹੀਂ ਕਹਿੰਦੇ ਹੈਗੇ। ਆਹ ਦੇਖੋ ਇੱਧਰ ਹਨਾ, ਆਹ ਅੱਧ ਚ ਗਲਾ ਆਪਾਂ ਇਹਨੂੰ ਪਹਿਲਾਂ ਸੈਂਟਰ ਚ ਲਾ ਕੇ ਹੁਣ ਆਪਾਂ ਗਲਾ ਇੱਦਾਂ ਚੱਕਤਾ, ਏਦਾਂ ਤਾਹਾਂ ਨੂੰ ਕਰ ਲਿਆ। ਆਹ ਇੱਕ ਪਿੰਨਾਂ ਲੱਗ ਗਈਆਂ ਆਪਣੀਆਂ, ਇੱਕ ਗੱਭੇ ਲਾ ਲਏ, ਸੈਂਟਰ 'ਚ ਲਾ ਲਏ, ਇੱਕ ਇੱਧਰ ਲਾ ਲਏ, ਇੱਕ ਇੱਧਰ ਲਾ ਲਏ। ਹੁਣ ਆਪਾਂ ਇਹਨੂੰ ਮਸ਼ੀਨ ਨਾਲ ਕਰਦੇ ਹਾਂ। ਸਿੱਧੇ ਪਾਸਿਓਂ ਕਰਨਾ ਸਿੱਧੇ ਪਾਸਿਓਂ ਕਰ ਲਓ। ਜੇ ਤੁਹਾਨੂੰ ਕੋਈ ਡਾਊਟ ਆ ਵੀ ਕੱਪੜਾ ਨਾ ਪਿਛਲੇ ਪਾਸੇ ਰਹਿ ਜਾਵੇ, ਫੇਰ ਤੁਸੀਂ ਪੁੱਠੇ ਪਾਸਿਓਂ ਕਰ ਲਓ। ਮੈਂ ਵੀ ਹੁਣ ਪੁੱਠੇ ਪਾਸਿਓਂ ਕਰਨਾ, ਕਿ ਪਤਾ ਨਹੀਂ ਹੁੰਦਾ ਹੈਗਾ ਕੱਪੜਾ ਵਿੱਚ ਹੀ ਨਿਕਲ ਜਵੇ, ਫੇਰ ਢੇੜ ਪਧੇੜ ਕਰਨਾ। ਤਾਂ ਬਖੀਆ ਰੱਖੋ ਮੋਟਿਆ। ਆਪਾਂ ਐਨ ਉਹਦੇ ਨਾਲ ਨਾਲ ਰੱਖ ਕੇ ਸੀਨ ਲਾਉਣੀ ਆ। ਇਹ ਮੇਰੇ ਗਲਾ ਥੋੜਾ ਜਿਹਾ ਵੱਡਾ ਸੀਗਾ ਬੋਕਰਮ ਬਾਅਦ, ਤਾਂ ਫਿਰ ਮੈਂ ਤਾਂ ਆਹਦੇ ਪੁਆਇੰਟ ਪੁਆਇੰਟ ਬਾਹਰ ਨੂੰ ਕੱਢ ਦਿੱਤਾ, ਉੱਪਰ ਨੂੰ, ਉੱਪਰੋਂ ਫਿਰ ਕੱਟ ਦੇਵਾਂਗੇ ਆਪਾਂ ਹਨਾ।
ਤੇ ਹੁਣ ਆਪਾਂ ਲਾਉਣੀ ਸੀਣਾ। ਵਾਹਿਗੁਰੂ ਸਤਿਨਾਮ। ਮਾਰਜਨ ਚੀਜ਼ ਦਾ ਹੋਣਾ ਚਾਹੀਦਾ, ਫੇਰ ਤੁਹਾਡਾ ਗਲਾ ਬਹੁਤ ਵਧੀਆ, ਫੇਰ ਸੀਨ ਸੂਨ ਨਹੀਂ ਹੈਗਾ ਵੀ ਸਾਡਾ ਕੱਪੜਾ ਥੱਲੇ ਚੱਲ ਜਾਊਗਾ ਜਾਂ ਨਹੀਂ। ਆਵੇ ਮਾਰਜਨ ਜ਼ਰੂਰ ਹਰ ਇੱਕ ਚੀਜ਼ 'ਚ ਰੱਖਣਾ ਪੈਂਦਾ ਆਪਾਂ ਨੂੰ। ਫੇਰ ਉਹਦੇ ਨਾਲ ਨਾਲ ਏਦਾਂ ਸੀਨ ਲਾ ਲਓ। ਇੱਕ ਹੁਣ ਆਪਾਂ ਇੱਧਰੋਂ ਲਾ ਲਈਏ, ਇੱਕ ਆਪਾਂ ਦੂਜੇ ਪਾਸੇ ਵੀ ਲਾ ਸਕਦੇ ਹਾਂ। ਮੈਂ ਤੁਹਾਨੂੰ ਉਹ ਵੀ ਦੱਸ ਦਿੰਨੀ ਆ ਕਿ ਜੇ ਮਾੜਾ ਮੋਟਾ ਕੋਈ ਕੱਚ ਰਿਹਾ ਹੋਇਆ ਸੀਨ ਥੱਲੇ।
ਆਹ ਦੇਖੋ, ਇੱਕ ਸੀਣ ਆਪਾਂ ਇਧਰੋਂ ਲਾ ਲਈਏ। ਜੇ ਹੁਣ ਬਾਈ ਚਾਂਸ ਆਪਣਾ ਕੱਪੜਾ ਕਈ ਵਾਰੀ ਬੋਕਰਮ ਤੇ ਨਹੀਂ ਸੀਣ ਲੱਗੀ ਹੋਈ ਹੈਗੀ, ਬੋਕਰਮ ਦੇ ਨਾਲ ਨਹੀਂ ਲੱਗੀ, ਫਿਰ ਆਪਣੀ ਸ਼ੇਪ ਨਹੀਂ ਆਉਣੀ ਹੈਗੀ। ਤੇ ਇੱਕ ਸੀਣ ਆਪਾਂ ਹੁਣ ਇਧਰੋਂ ਲਾ ਦੇਣੀ ਆ। ਕਈ ਵਾਰੀ ਸੀਨ ਹੈ ਨਾ ਮਾੜੀ ਜਿਹੀ ਪਿੱਛੇ ਚੱਲ ਜਾਂਦੀ ਹੈ, ਇਹ ਗਲੇ ਦੀ ਸ਼ੇਪ ਨਹੀਂ ਆਉਣੀ ਹੈਗੀ। ਤੇ ਹੁਣ ਆਪਾਂ ਇਹਨੂੰ ਲੇਟ ਦੇਣਾ। ਇਹ ਮੈਂ ਤੁਹਾਨੂੰ ਗਲਾ ਬਣਾਉਣਾ ਦੱਸਿਆ, ਤਾਂ ਮੋਹਰਲੇ 'ਚ ਮੈਂ ਦੋ ਭਾਗ ਕਰੂੰਗੀ। ਮੋਹਰਲੇ 'ਚ ਮੈਂ ਦੱਸੂੰਗੀ ਪਾਈਪਿੰਗ ਲਾਉਣੀ, ਕਿਉਂ ਗਲੇ ਦੀ ਫਿਰ ਵੀਡੀਓ ਇੱਕ ਬਹੁਤ ਲੰਬੀ ਹੋ ਜਾਂਦੀ ਹੈ। ਹੁਣ ਇਹਨੂੰ ਆਪਾਂ ਦੇਖੋ ਲੇਟ ਦੇਣਾ ਇਦਾਂ। ਐਨ ਨਾਲੋਂ ਬਰੀਕ ਬਰੀਕ ਰੱਖ ਕੇ ਲੇਟਣਾ, ਥੱਲੇ ਵੀ ਨਾ ਵਲ ਪਵੇ ਤੇ ਉੱਪਰ ਵੀ ਨਾ ਗਲੇ ਦੇ ਆਵੇ ਵਲ।
ਤੇ ਇਹ ਤਾਂ ਸੀਗੀ ਮੇਰੀ ਵੀਡੀਓ ਗਲੇ ਵਾਲੀ। ਤੇ ਫਿਰ ਆਪਾਂ ਤੁਹਾਨੂੰ ਦੂਜੇ ਪਾਈਪਿੰਗ ਲਾਉਣੀ ਦੱਸਾਂਗੇ, ਉਹ 'ਚ, ਇਹ 'ਚ ਨਹੀਂ ਹੁਣ ਦੱਸਣੀ ਹੈਗੀ, ਇਹ ਫਿਰ ਵੀਡੀਓ ਬਹੁਤ ਲੰਬੀ ਹੋ ਜਾਂਦੀ ਆ। ਇਹ ਮੇਰੇ ਗਲੇ ਦੀ ਵੀਡੀਓ ਸੀਗੀ। ਤਾਂ ਮਿਲਦੇ ਹਾਂ ਆਪਾਂ ਨਕਲੀ ਨਕਲੀ ਸੌਰੀ ਅਗਲੀ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।